ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਵਾਤਾਵਰਨ ਪ੍ਰੇਮੀਆਂ ਦੇ ਨਾਲ, ਜਿਨ੍ਹਾਂ ਨੇ ਕਿ ਆਪਣੀ ਫਸਲ ਦੇ, ਆਪਣੀ ਜ਼ਮੀਨ ਦੇ ਵਿੱਚ ਇੱਕ ਜੰਗਲ ਬਣਾਇਆ ਵਾ।
ਪੌਦਿਆਂ ਦੀ ਬੜੀ ਘਾਟ ਆ, ਲੋਕ ਦਰਖਤ ਕੱਟ ਰਹੇ ਆ। ਖਾਣੇ ਨੂੰ ਵੀ ਪਰਖਦੇ ਆ, ਖਾਣ ਲੱਗਿਆਂ ਵੀ ਚੰਗਾ ਨਹੀਂ, ਪਾਣੀ ਨੂੰ ਵੀ ਦੇਖਦੇ ਆ, ਲੇਕਿਨ ਅਸੀਂ ਕਦੀ ਹਵਾ ਨੂੰ ਨਹੀਂ ਦੇਖਦੇ। ਹਾਈਵੇ ਤਾਂ ਜ਼ਰੂਰ ਬਣਾ ਲਏ, ਲੇਕਿਨ ਉਹਦੇ ਨਾਲ ਨਾਲ ਬਿਮਾਰੀਆਂ ਨੂੰ ਵੀ ਬਰਾਬਰ ਦਾ ਸੱਦਾ ਦਿੱਤਾ।
ਤੁਸੀਂ ਦੇਖ ਰਹੇ ਹੋ summer news ਔਰ ਮੈਂ ਜਸਪਾਲ ਸ਼ਰਮਾ। ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਵਾਤਾਵਰਨ ਪ੍ਰੇਮੀਆਂ ਦੇ ਨਾਲ, ਜਿਨ੍ਹਾਂ ਨੇ ਕਿ ਆਪਣੀ ਫਸਲ ਦੇ, ਆਪਣੀ ਜ਼ਮੀਨ ਦੇ ਵਿੱਚ ਇੱਕ ਜੰਗਲ ਬਣਾਇਆ ਵਾ। ਜਦ ਕਿ ਇੱਕ ਦੇਖੋ, ਇੱਕ ਪਾਸੇ ਤੇ ਲੋਕ ਜ਼ਮੀਨਾਂ ਦਾ ਇੱਕ ਫਸਲ ਮੁੱਕਦੀ ਆ, ਦੂਜੀ ਉਸ ਵੇਲੇ ਲਾ ਦਿੰਦੇ ਆ, ਔਰ ਇੱਥੇ ਇਹੋ ਜਿਹੇ ਇੱਕ ਵਾਤਾਵਰਨ ਪ੍ਰੇਮੀ ਹੈਗੇ ਜਿਨ੍ਹਾਂ ਨੇ ਆਪਣੀ ਜ਼ਮੀਨ ਦੇ ਵਿੱਚ ਵੇਖੋ ਜੰਗਲ ਲਗਾਇਆ। ਔਰ ਜਿੱਦਾਂ ਗਰਮੀ ਦੀ ਗੱਲ ਕਰੀਏ ਤਾਂ ਇਸ ਵਾਰ ਗਰਮੀ ਨੇ ਤੇ ਅੰਤ ਕਰਾਤੀ ਆ। ਸ਼ਾਇਦ ਲੋਕਾਂ ਦੇ ਕਹਿਣ ਮੁਤਾਬਕ ਕੋਈ ਕਹਿੰਦਾ 30 ਸਾਲਾਂ ਬਾਅਦ ਪਈ, ਕੋਈ ਕਹਿੰਦਾ 40 ਸਾਲ ਬਾਅਦ ਗਰਮੀ ਪਈ ਆ, ਪਰ ਇਸ ਵਾਰ ਸਾਡੇ ਵੇਖਣ 'ਚ ਵੀ ਇਹੀ ਕਾਫੀ ਲੰਮੇ ਸਮੇਂ ਬਾਅਦ ਇੰਨੀ ਗਰਮੀ ਵੇਖਣ ਨੂੰ ਮਿਲੀ ਆ। ਇਸ ਦਾ ਕਾਰਨ ਕੀ ਆ? ਰੁੱਖ। ਸਭ ਤੋਂ ਜ਼ਿਆਦਾ ਰੁੱਖ ਲਾਉਣ ਦੀ ਲੋੜ ਆ। ਬਹੁਤ ਜ਼ਿਆਦਾ ਵੱਡੀ ਤਾਦਾਦ ਵਿੱਚ ਰੁੱਖ ਜਿਹੜੇ ਕੱਟੇ ਜਾ ਰਹੇ ਆ, ਪਰ ਜੇਕਰ ਲਾਉਣ ਦੀ ਗੱਲ ਕਰੀਏ ਤਾਂ ਬਹੁਤ ਘੱਟ ਲੋਕ ਜਿਹੜੇ ਕਿ ਇਸ ਪਾਸੇ ਵੱਲ ਹੋਏ ਆ। ਪਰ ਅਸੀਂ ਇਹਨਾਂ ਦੀ ਸ਼ਲਾਘਾ ਕਰਦੇ ਹਾਂ ਇਸ ਗੱਲ ਦੀ ਕਿ ਇਹਨਾਂ ਨੇ ਇੱਕ ਐਡਾ ਵੱਡਾ ਉਪਰਾਲਾ ਕੀਤਾ ਵਾ ਆਪਣੀ ਜ਼ਮੀਨ ਦੇ ਵਿੱਚ ਜੰਗਲ ਲਗਾਉਣ ਦਾ। ਲਓ ਗੱਲਬਾਤ ਕਰਦੇ ਉਹਨਾਂ ਨਾਲ। ਹਾਂਜੀ ਭਾਜੀ, ਕੀ ਨਾਂ ਤੁਹਾਡਾ ਜੀ?
ਜੀ, ਡਾਕਟਰ ਗੁਰਮੀਤ ਸਿੰਘ ਚੀਮਾ ਜੀ।
ਡਾਕਟਰ ਚੀਮਾ ਸਾਹਿਬ, ਇਹ ਕਿੰਨੀ ਜਗ੍ਹਾ ਦੇ ਵਿੱਚ ਤੁਸੀਂ ਇਹ ਜੰਗਲ ਲਗਾਇਆ?
ਇਹ ਜੀ 2 ਕਨਾਲ ਤੋਂ ਉੱਪਰ ਹੀ ਆ। ਹਾਂਜੀ।
ਅੱਛਾ ਜੀ।
ਹਾਂਜੀ, 2 ਕਨਾਲ ਤੋਂ ਉੱਪਰ ਜਗ੍ਹਾ ਆ ਅਤੇ ਇਹਨੂੰ ਸਾਡਾ ਸਾਰੇ ਹੀ ਜਿਹੜੇ ਸਮਾਜ ਸੇਵੀ ਸੀ, ਆਪਣੇ ਜੇਈ ਸਾਹਿਬ ਆ, ਹੋਰ ਆ, ਅਸੀਂ ਸੋਚਿਆ ਵੀ ਬਹੁਤ ਘਾਟ ਆ ਬੂਟਿਆਂ ਦੀ, ਜਿਹੜੇ ਹੈ ਪੌਦਿਆਂ ਦੀ ਬੜੀ ਘਾਟ ਆ, ਲੋਕ ਦਰਖਤ ਕੱਟ ਰਹੇ ਆ ਔਰ ਖਾਸ ਤੌਰ 'ਤੇ ਜਿਹੜੇ ਸਾਡੇ ਖੇਤਾਂ ਦੇ ਵਿੱਚੋਂ ਦਰਖਤ ਕੱਟੇ ਗਏ ਆ। ਪਹਿਲਾਂ ਸਾਡੇ ਖੂਹਾਂ ਦੇ ਉੱਤੇ, ਟਿਊਬਵੈੱਲਾਂ ਦੇ ਉੱਤੇ ਬਹੁਤ ਸਾਰੇ ਦਰਖਤ ਹੁੰਦੇ ਸੀ ਔਰ ਖਾਸ ਤੌਰ 'ਤੇ ਪਿੱਪਲ ਸੀ, ਬੋਹੜ ਸੀ, ਜਿਹੜੇ ਕਿ ਬਹੁਤ ਆਕਸੀਜਨ ਪੈਦਾ ਕਰਦੇ ਸੀ, ਨਿੰਮ ਸੀ, ਟਾਹਲੀ ਸੀ, ਕਿੱਕਰ ਸੀ। ਔਰ ਮੇਰਾ ਖਿਆਲ ਹੈ ਕਿ ਹੁਣ ਦੀ ਪੀੜ੍ਹੀ ਨੂੰ ਸ਼ਾਇਦ ਇਹਨਾਂ 'ਚੋਂ ਕਾਫੀਆਂ ਦਾ ਸ਼ਾਇਦ ਪਤਾ ਹੀ ਨਾ ਹੋਵੇ ਵੀ ਇਹ ਬੂਟੇ ਵੀ ਕੋਈ ਪੁਰਾਣੇ ਜ਼ਮਾਨੇ ਦੇ ਸੀਗੇ ਤਾਂ ਔਰ ਇਹਨਾਂ ਤੋਂ ਬਹੁਤ ਜ਼ਿਆਦਾ ਆਕਸੀਜਨ ਹੁੰਦੀ ਸੀ। ਇਸੇ ਕਰਕੇ ਹੀ ਲੋਕ ਕਹਿੰਦੇ ਕਿ ਪਹਿਲੇ ਜ਼ਮਾਨੇ 'ਚ ਲੋਕਾਂ ਦੀ ਉਮਰ ਬੜੀ ਲੰਮੀ ਹੁੰਦੀ ਸੀਗੀ, ਕਿਉਂਕਿ ਉਹ ਪਿੱਪਲ ਦੇ ਥੱਲੇ ਸੌਂਦੇ ਸੀ, ਨਿੰਮ ਦੇ ਥੱਲੇ ਸੌਂਦੇ ਸੀ। ਔਰ ਅੱਜ ਦੇ ਯੁੱਗ ਦੇ ਵਿੱਚ ਜਿਹੜਾ ਚੇਂਜ ਆਈ ਆ, ਜਿਵੇਂ ਏਸੀਜ਼ ਵਗੈਰਾ ਜਾਂ ਅੰਦਰ ਅਸੀਂ ਬੈਠਦੇ ਹਾਂ, ਆਕਸੀਜਨ ਘੱਟ ਮਿਲਣੀ ਔਰ ਅਨਨੈਚੁਰਲ ਜਿਹੜੀ ਆ ਏਅਰ ਅਸੀਂ ਲੈਂਦੇ ਹਾਂ। ਇਹ ਜਿਹੜੀ ਏਅਰ ਆ, ਅਸੀਂ ਖਾਣੇ ਨੂੰ ਵੀ ਪਰਖਦੇ ਹਾਂ, ਖਾਣ ਲੱਗਿਆਂ ਵੀ ਚੰਗਾ ਨਹੀਂ, ਪਾਣੀ ਨੂੰ ਵੀ ਦੇਖਦੇ ਹਾਂ, ਲੇਕਿਨ ਅਸੀਂ ਕਦੀ ਹਵਾ ਨੂੰ ਨਹੀਂ ਦੇਖਦੇ।
ਔਰ ਹਵਾ ਸਾਡੀ ਐਡੀ ਪੋਲੂਟਡ ਆ ਕਿ ਪਿੱਛੇ ਜੇ ਤੁਸੀਂ ਦੇਖਿਆ ਹੋਣਾ ਕਿ ਦਿੱਲੀ ਦਾ, ਪੰਜਾਬ ਦਾ ਜਾਂ ਹਰਿਆਣੇ ਦਾ ਬੜਾ ਇਹ ਚਰਚਾ ਸੀ ਜੀ, ਇੱਥੋਂ ਦਾ ਧੂੰਆਂ ਉੱਧਰ ਜਾਂਦਾ ਜੀ, ਇੱਥੇ ਪੋਲੂਸ਼ਨ ਹੁੰਦੀ ਆ, ਦਿੱਲੀ ਬਹੁਤ ਪੋਲੂਟਡ ਸਿਟੀ ਆ, ਜਾਂ ਇਹ ਆ ਜਾਂ ਉਹ ਆ। ਇਹ ਐਕਚੁਅਲੀ ਕਾਰਨ ਇਹੋ ਹੀ ਆ ਕਿ ਅਸੀਂ ਹਾਈਵੇ ਤਾਂ ਜ਼ਰੂਰ ਬਣਾ ਲਏ, ਲੇਕਿਨ ਉਹਦੇ ਨਾਲ ਨਾਲ ਬਿਮਾਰੀਆਂ ਨੂੰ ਵੀ ਬਰਾਬਰ ਦਾ ਸੱਦਾ ਦਿੱਤਾ, ਕਿਉਂਕਿ ਅੱਜ ਜਿਹੜੀ ਕੈਂਸਰ ਵਰਗੀਆਂ ਔਰ ਹੋਰ ਭਿਆਨਕ ਬਿਮਾਰੀਆਂ ਹੋ ਰਹੀਆਂ, ਇਹ ਇਸੇ ਕਰਕੇ ਹੋ ਰਹੀਆਂ ਕਿ ਸਾਨੂੰ ਸਾਫ਼ ਪਾਣੀ ਔਰ ਸਾਫ਼ ਵਾਤਾਵਰਣ, ਸਾਫ਼ ਹਵਾ ਨਾ ਮਿਲਣ ਕਰਕੇ। ਔਰ ਇਹਦੇ ਨਾਲ ਨਾਲ ਇਹ ਹੋਇਆ ਕਿ ਸਾਡਾ ਜਿਹੜਾ ਗਰਾਊਂਡ ਵਾਟਰ ਗਿਆ, ਉਹਦਾ ਇੱਕ ਕਾਰਨ ਇਹ ਵੀ ਹੈ ਕਿ ਅੱਗੇ ਮੀਂਹ ਪੈਂਦੇ ਸੀ, ਬਹੁਤ ਜ਼ਿਆਦਾ ਮੀਂਹ ਪੈਂਦੇ ਸੀ। ਜਿਵੇਂ ਤੁਸੀਂ ਦੱਸਿਆ ਸ਼ਰਮਾ ਜੀ, ਤੁਸੀਂ ਦੱਸਿਆ ਪਹਿਲਾਂ ਆਪਣੇ ਇੰਟਰੋਡਕਸ਼ਨ ਵਿੱਚ ਕਿ ਜਿਹੜਾ ਹੈ ਬਹੁਤ ਜ਼ਿਆਦਾ ਦਰਖਤ ਕੱਟੇ ਜਾਂਦੇ ਆ। ਉਹ ਦਰਖਤ ਕੱਟੇ, ਹਾਈਵੇ ਦੇ ਉੱਤੇ ਜਿੰਨੇ ਦਰਖਤ ਹੁੰਦੇ ਆ ਸਾਰੇ ਕੱਟ ਦਿੱਤੇ ਜਾਂਦੇ ਆ, ਲੇਕਿਨ ਸਰਕਾਰ ਦੀ ਵੀ ਜ਼ਿੰਮੇਵਾਰੀ ਹੈ ਕਿ ਉਹਨਾਂ ਦਰਖਤਾਂ ਨੂੰ ਦੁਬਾਰਾ ਲਾਇਆ ਜਾਵੇ। ਔਰ ਜੇ ਸਰਕਾਰ ਹੀ ਇਸ ਤਰ੍ਹਾਂ ਕਰੇਗੀ ਤਾਂ ਫਿਰ ਲੋਕ ਤਾਂ ਥੋੜ੍ਹੇ ਲਾਪਰਵਾਹ ਹੁੰਦੇ। ਇਸ ਦੇ ਨਾਲ ਹੀ ਜਦੋਂ ਥੋੜ੍ਹਾ ਜਿਹਾ ਜਦੋਂ ਹਾੜੀ ਦੀ ਫਸਲ ਆਉਂਦੀ ਆ ਜਾਂ ਸਾਉਣੀ ਦੀ ਫਸਲ ਆਉਂਦੀ ਆ, ਤੇ ਕਈ ਵਾਰ ਅੱਗ ਲਗਾ ਦਿੱਤੀ ਜਾਂਦੀ ਆ, ਜਿਹਦੇ ਨਾਲ ਕੀ ਹੈ ਕਿ ਹਰੇ ਭਰੇ ਬੂਟੇ ਜਿਹੜੇ ਆ ਉਹ ਵੀਰਾਨ ਹੋ ਜਾਂਦੇ ਆ। ਤੋ ਇਹ ਸਾਰਾ ਸਾਡੇ ਵਾਤਾਵਰਨ ਨੂੰ ਖਰਾਬ ਕਰਨ ਦੀ ਬਜਾਏ ਪਾਣੀ ਨੂੰ ਜੇ ਅਸੀਂ ਗਰਾਊਂਡ ਵਾਟਰ ਨੂੰ ਅਸੀਂ ਜਿਹੜਾ ਹੈ ਕਰਨਾ, ਜੇ ਗਰਾਊਂਡ ਵਾਟਰ ਨੂੰ ਅਸੀਂ ਜਿਹੜਾ ਆ ਘੱਟ ਯੂਜ਼ ਕਰਨਾ, ਤਾਂ ਵੀ ਸਾਨੂੰ ਮੀਂਹਾਂ 'ਤੇ ਡਿਪੈਂਡ ਹੋਣਾ ਪਿਆ। ਮੀਂਹ ਸਾਡੇ ਪਊਗਾ, ਮੀਂਹ ਵੀ ਤਾਂ ਪੇੜਾਂ ਨਾਲ ਹੀ ਪੈਣਾ। ਇਹ ਸਾਰਾ ਕੁਝ ਜਿਹੜਾ ਹੈ ਸਾਡੇ ਪੇੜਾਂ 'ਤੇ ਡਿਪੈਂਡ ਕਰਦਾ। ਸਾਫ਼ ਹਵਾ ਅਤੇ ਸਾਫ਼ ਪਾਣੀ ਨਾ ਮਿਲਣਾ ਸਾਡੀ ਮਾੜੀ ਸਿਹਤ ਦੀ ਬਹੁਤ ਜ਼ਿਆਦਾ ਆਉਣ ਵਾਲੀ ਭਵਿੱਖ ਦੇ ਵਿੱਚ ਨਿਸ਼ਾਨੀ ਆ।
ਚੀਮਾ ਸਾਹਿਬ, ਕਿਹੜੇ ਕਿਹੜੇ ਰੁੱਖ ਲਾਏ ਤੁਹਾਂ ਇਹ?
ਇੱਥੇ ਜੀ ਅਸੀਂ ਨਿੰਮ ਲਾਈ ਆ, ਸ਼ਤੂਤ ਲਾਇਆ ਔਰ ਆੜੂ, ਆਪਣੇ ਅਮਰੂਦ ਲਾਏ ਆ ਔਰ ਆਪਣੇ ਹਾਂਜੀ ਟਾਹਲੀ ਲਾਈ ਆ। ਜਿੰਨੇ ਵੀ ਸਾਡੇ ਟ੍ਰੈਡੀਸ਼ਨਲ ਜਿਹੜੇ ਆ ਬੂਟੇ ਸੀ ਨਾ, ਜਿਹੜੇ ਸਾਡੇ ਪਹਿਲੇ ਜ਼ਮਾਨੇ ਦੇ ਵਿੱਚ ਬੂਟੇ ਹੁੰਦੇ ਸੀਗੇ, ਉਹ ਸਭ ਤੋਂ ਜ਼ਿਆਦਾ ਆਕਸੀਜਨ ਉਹਨਾਂ ਦੇ ਵਿੱਚ ਹੁੰਦੀ ਸੀ। ਤੋ ਉਹ ਸਾਰੇ ਬੂਟੇ ਇੱਥੇ ਅਸੀਂ ਲਗਾਏ ਆ ਜੀ।
ਜੇਕਰ ਇਸ ਪੈਲੀ ਦੇ ਵਿੱਚ ਆਪਾਂ ਕੋਈ ਝੋਨਾ ਬੀਜਦੇ ਜਾਂ ਕਣਕ ਬੀਜਦੇ, ਉਹਦੀ ਆਪਾਂ ਨੂੰ ਆਮਦਨ ਹੋਣੀ ਸੀ।
ਹਾਂਜੀ।
ਇਹ ਫਿਰ ਕੀ ਸੋਚ ਕੇ ਤੁਸੀਂ ਇਹ ਜਿਹੜੇ ਲਾਏ ਆ, ਮਤਲਬ ਬੂਟੇ ਲਾਏ, ਕੀ ਤੁਹਾਡੇ ਮਨ 'ਚ ਵਿਚਾਰ ਆਇਆ?
ਦੇਖੋ ਜੀ, ਝੋਨਾ ਜਾਂ ਕਣਕ ਹੁੰਦੀ ਤਾਂ ਉਹ ਤਾਂ ਮੈਂ ਹੀ ਲੈਣੀ ਸੀ, ਉਹ ਤਾਂ ਅਸੀਂ ਪਰਸਨਲ ਸਾਡਾ ਹੋ ਗਿਆ। ਉਹ ਤਾਂ ਬੜਾ ਕੁਛ ਕਰੀਦਾ ਆਪਣੇ ਰੁਜ਼ਗਾਰ ਲਈ। ਸਾਨੂੰ ਸਮਾਜ ਦੇ ਵਿੱਚੋਂ ਜਾਂ ਇੰਨੀਆਂ ਚੀਜ਼ਾਂ ਅਸੀਂ ਲੈਂਦੇ ਹਾਂ, ਸਾਨੂੰ ਸਮਾਜ ਨੇ ਪਹਿਲਾਂ ਤਾਂ ਜ਼ਿੰਦਗੀ ਦਿੱਤੀ, ਫਿਰ ਸਮਾਜ ਨੇ ਸਾਨੂੰ ਬਹੁਤ ਚੀਜ਼ਾਂ ਦਿੱਤੀਆਂ, ਸਾਨੂੰ ਇੱਜ਼ਤ ਦਿੱਤੀ, ਮਾਣ ਦਿੱਤਾ, ਸਨਮਾਨ ਦਿੱਤਾ। ਤਾਂ ਸਾਡਾ ਥੋੜ੍ਹਾ ਜਿਹਾ ਫਰਜ਼ ਇਹ ਵੀ ਬਣਦਾ ਕਿ ਅਸੀਂ ਵੀ ਸਮਾਜ ਵਾਸਤੇ ਕੋਈ ਨਾ ਕੋਈ ਕੰਮ ਕਰੀਏ। ਔਰ ਜਿਹੜੀ ਅੱਜ ਵੱਟਾਂ ਦੀਆਂ ਲੜਾਈਆਂ, ਖਾਲਿਆਂ ਦੀਆਂ ਲੜਾਈਆਂ, ਛੋਟੀਆਂ ਛੋਟੀਆਂ ਲੜਾਈਆਂ ਤੋਂ ਅਸੀਂ ਦੇਖਦੇ ਹਾਂ ਅਖਬਾਰਾਂ ਦੇ ਵਿੱਚ ਕਿ ਉੱਥੇ ਬੰਦੇ ਮਾਰ ਦਿੱਤੇ ਜੀ, ਥੋੜ੍ਹੀ ਜਿਹੀ ਜ਼ਮੀਨ ਵਾਸਤੇ ਮਾਰ ਦਿੱਤੇ। ਤਾਂ ਮੈਂ ਸਮਝਦਾ ਕਿ ਸਾਨੂੰ ਇਹ ਛੱਡ ਕੇ ਸਾਰਾ ਕੁਛ ਸਾਨੂੰ ਇਹ ਵੀ ਸੋਚਣਾ ਚਾਹੀਦਾ ਕਿ ਅਸੀਂ ਸਮਾਜ ਵਾਸਤੇ ਵੀ ਕੁਛ ਕਰੀਏ। ਤੋ ਸਾਡੇ ਮਨ ਦੇ ਵਿੱਚ ਆਇਆ, ਸਾਡੇ ਆ ਸਮਾਜ ਸੇਵੀ ਸੰਸਥਾ ਨੇ ਦੇ ਸਹਿਯੋਗ ਦੇ ਨਾਲ ਅਸੀਂ ਵੀ ਉਹਦੇ 'ਚ ਕੁਛ ਯੋਗਦਾਨ ਪਾ ਸਕੀਏ।
ਧੰਨਵਾਦ ਜੀ। ਇਹ ਸਨ ਚੀਮਾ ਸਾਹਿਬ ਜੀ। ਵੇਖੋ ਕਿੱਡੀ ਵੱਡੀ ਗੱਲ ਇਹਨਾਂ ਨੇ ਕਹੀ ਆ ਕਿ ਆਪਣੇ ਵਾਸਤੇ ਹਰ ਕੋਈ ਕਰਦਾ ਵਾ। ਬਿਲਕੁਲ ਸਹੀ ਗੱਲ ਉਹਨਾਂ ਦੀ। ਕਣਕ ਬੀਜਦੇ, ਝੋਨਾ ਬੀਜਦੇ, ਜੋ ਵੀ ਬੀਜਦੇ ਉਹਨਾਂ ਨੇ ਆਪਣੇ ਵਾਸਤੇ ਹੀ। ਪਰ ਇਹ ਜਿਹੜੀ ਇਹਨਾਂ ਨੇ ਇਹ ਜੰਗਲ ਉਗਾਇਆ ਵਾ, ਵੱਖ-ਵੱਖ ਤਰ੍ਹਾਂ ਦੇ ਰੁੱਖ ਲਗਾਏ ਆ, ਇਹਦੀ ਆਕਸੀਜਨ ਜਿਹੜੀ ਆ ਬੜੇ ਲੋਕਾਂ ਤੱਕ ਜਾਣੀ ਆ, ਹਜ਼ਾਰਾਂ ਲੋਕਾਂ ਤੱਕ ਇਹਦੀ ਆਕਸੀਜਨ ਜਾਣੀ ਆ। ਇੱਕ ਬੜਾ ਵੱਡਾ ਇਹਨਾਂ ਦਾ ਉਪਰਾਲਾ ਵਾ। ਸਮਾਜ ਸੇਵੀ ਵੀ ਆਏ, ਇਹਨਾਂ ਨੇ ਇੱਕ ਸਮਾਜ ਸੇਵੀ ਦੇ ਤੌਰ 'ਤੇ ਇਹਨਾਂ ਦੇ ਦਿਲ ਵਿੱਚ ਆਇਆ ਕਿ ਕਿਉਂ ਨਾ ਆਪਾਂ ਕੋਈ ਇਹੋ ਜਿਹਾ ਕੰਮ ਕਰੀਏ ਜਿਹੜਾ ਕਿ ਲੋਕਾਂ ਨੂੰ ਵੀ ਫਾਇਦਾ ਹੋਵੇ। ਅਤੇ ਇੱਕ ਦਿਨ ਹੋਰ ਗੱਲ ਦੱਸਦੇ ਹਾਂ ਕਿ ਇਹ ਸਾਡੇ ਚੀਮਾ ਸਾਹਿਬ ਜਿਹੜੇ ਆਪਣੇ ਮਸ਼ਹੂਰ ਸਿੰਗਰ ਆ ਇੰਟਰਨੈਸ਼ਨਲ ਸਰਬਜੀਤ ਚੀਮਾ ਜੀ, ਉਹਨਾਂ ਦੇ ਵੱਡੇ ਬ੍ਰਦਰ ਆ। ਬਹੁਤ ਵਧੀਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਬਹੁਤ ਵਧੀਆ ਸਾਡੇ ਚੈਨਲ ਵੱਲੋਂ ਅਸੀਂ ਤੁਹਾਡਾ ਬਹੁਤ ਸਵਾਗਤ ਕਰਦੇ ਹਾਂ ਕਿ ਤੁਸੀਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਵਾ। ਮੇਰੇ ਕੋਲ ਹੋਰ ਵੀ ਸਮਾਜ ਸੇਵੀ ਹੈਗੇ ਆ ਜਿਨ੍ਹਾਂ ਨੇ ਉਹਨਾਂ ਨੇ ਵੀ ਜੰਗਲ ਲਾਇਆ ਵਾ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਭਾਜੀ, ਕੀ ਨਾਮ ਤੁਹਾਡਾ ਜੀ?
ਨਰਿੰਦਰ ਸਿੰਘ ਜੀ।
ਨਰਿੰਦਰ ਸਿੰਘ ਜੀ, ਤੁਸੀਂ ਵੀ ਸੁਣਿਆ ਵੀ ਜੰਗਲ ਲਾਇਆ ਵਾ, ਤੁਸੀਂ ਕਿੰਨੀ ਜਗ੍ਹਾ 'ਚ ਲਾਇਆ?
ਅਸੀਂ 1.5 ਕਿੱਲੇ 'ਚ ਲਾਇਆ ਜੀ।
ਅੱਛਾ ਜੀ, ਕਿੰਨਾ ਚਿਰ ਹੋ ਗਿਆ?
ਉਹਨੂੰ ਵੀ 2 ਸਾਲ ਹੀ ਹੋ ਗਏ ਲੱਗੇ ਨੂੰ।
2 ਸਾਲ ਹੋ ਗਏ। ਤੇ ਕਿਹੜੇ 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 ਬੂਟੇ ਲਾਏ ਤੁਹਾਂ?
ਹਾਂਜੀ, ਉੱਥੇ 50 ਕਿਸਮ ਦੇ ਬੂਟੇ ਆ ਜੀ।
ਅੱਛਾ ਜੀ।
ਹਾਂਜੀ, ਉਹ ਤੋਂ ਜ਼ਿਆਦਾ ਜਾਣਕਾਰੀ ਨਹੀਂ ਮੈਨੂੰ, ਕਿਉਂਕਿ ਬਾਬਾ ਜਿਹੜੇ ਕਾਰ ਸੇਵਾ ਵਾਲੇ ਬਾਬਾ ਜੀ ਆ ਖਡੂਰ ਸਾਹਿਬ ਵਾਲੇ, ਉਹਨਾਂ ਨੇ ਉਹ ਲਗਾਇਆ ਸੀ ਅਤੇ 50 ਕਿਸਮ ਦੇ ਬੂਟੇ ਉਹਦੇ ਵਿੱਚ।
ਅੱਛਾ ਜੀ, 50 ਕਿਸਮਾਂ ਦੇ ਬੂਟੇ ਆ।
ਹਾਂਜੀ ਹਾਂਜੀ।
ਕੀ ਤੁਹਾਡੇ ਫਿਰ ਮਨ 'ਚ ਕਿੱਦਾਂ ਇਹ ਵਿਚਾਰ ਬਣਿਆ?
ਉਹ ਵੀ ਇੱਕ ਦਿਨ ਬਾਬਾ ਜੀ ਕੋਲ ਬੈਠੇ ਸੀ ਅਤੇ ਬਾਬਾ ਜੀ ਨਾਲ ਹੀ ਵਿਚਾਰ ਹੋਏ। ਉਹਨਾਂ ਨੇ ਦੱਸਿਆ ਵੀ ਜਿਸ ਹਿਸਾਬ ਨਾਲ ਟੈਂਪਰੇਚਰ ਵੱਧ ਰਿਹਾ ਵਾ, ਤੁਸੀਂ ਜਿੰਨੀ ਮਰਜ਼ੀ ਕਮਾਈ ਕਰ ਲਓ, ਤੁਹਾਡੀ ਕਮਾਈ ਕਿਸੇ ਕੰਮ ਨਹੀਂ ਆਉਣੀ ਜੇ ਤੁਹਾਡੀ ਸਿਹਤ ਹੀ ਨਾ ਰਹੀ, ਨਾ ਹੀ ਇੱਥੇ ਕੱਲ੍ਹ ਨੂੰ ਕੋਈ ਫਸਲ ਹੋਣੀ ਆ।
ਬਿਲਕੁਲ
ਉਦੋਂ ਫਿਰ ਉਹਨਾਂ ਦੀ ਪ੍ਰੇਰਨਾ ਸਦਕਾ ਹੀ ਮਤਲਬ ਸਾਡੇ ਮਨ 'ਚ ਆਇਆ ਕਿ ਅਸੀਂ ਵੀ ਬੂਟੇ ਲਾਈਏ, ਅਤੇ ਉਹ 1.5 ਕਿੱਲੇ 'ਚ 1500 ਬੂਟਾ ਲਵਾਇਆ ਸੀ ਉੱਥੇ।
ਠੀਕ ਹੈ ਜੀ।
ਹਾਂਜੀ
ਆਪਾਂ ਦੇਖਦੇ ਜਿੱਦਾਂ ਸਾਡੇ ਜ਼ਿਮੀਂਦਾਰ ਭਰਾ ਵਾ, ਕਈ ਵਾਰਾਂ ਦੇ ਇੱਕ ਵੱਟਾਂ ਬੰਨਿਆਂ ਤੋਂ ਲੜ ਪੈਂਦੇ ਆ ਵੀ ਮੇਰੀ ਆ ਵੱਟ ਇੱਧਰੋਂ ਜ਼ਿਆਦਾ ਵੱਢੀ ਗਈ, ਇੱਧਰੋਂ ਤੂੰ ਘੱਟ ਲਾ, ਮੇਰੇ ਵਾਲੇ ਪਾਸੇ ਘੱਟ ਆ ਜਾਂ ਵੱਧ। ਥੋੜ੍ਹੀ ਥੋੜ੍ਹੀ ਜਗ੍ਹਾ ਤੋਂ ਹੀ ਹਜ਼ਾਰਾਂ ਲੱਖਾਂ ਰੁਪਈਆ ਲੜਾਈਆਂ ਝਗੜਿਆਂ ਦੇ ਲਾ ਦਿੰਦੇ, ਕਈ ਕਤਲ ਵੀ ਹੋ ਜਾਂਦੇ ਆ। ਔਰ ਤੁਸੀਂ ਇੰਨੀ ਜ਼ਮੀਨ ਜਿਹੜੀ ਆ ਇਹ ਵੈਸੇ ਹੀ ਤੁਹਾਂ ਉਹ ਜੰਗਲ ਲਾ ਤਾ, ਬੜੀ ਵੱਡੀ ਗੱਲ ਇਹਦੇ ਵਾਸਤੇ ਤੁਹਾਡੇ ਵਾਸਤੇ।
ਹਾਂਜੀ, ਮਤਲਬ ਪਰਮਾਤਮਾ ਦੀ ਕਿਰਪਾ ਨਾਲ ਹੀ ਆ ਜੀ ਸਭ ਕੁਛ, ਉਸ ਦੀ ਰਜ਼ਾ 'ਚ ਹੀ ਹੋਇਆ। ਅਤੇ ਉਹਨਾਂ ਦੀ ਤੁਹਾਨੂੰ ਦੱਸਿਆ ਕਿ ਬਾਬਾ ਜੀ ਦੀ ਪ੍ਰੇਰਨਾ ਸਦਕਾ ਹੀ ਅਸੀਂ ਇਹ ਮਤਲਬ ਆਪਣੇ ਪਿਤਾ ਜੀ ਦੀ ਯਾਦ 'ਚ ਹੀ ਲਵਾਏ ਸੀ 1550 ਬੂਟਾ, ਅਤੇ ਬੜੇ ਵਧੀਆ 2 ਸਾਲ ਬਾਅਦ ਉਹ ਬੂਟੇ, ਹੁਣ ਤੁਹਾਨੂੰ ਉਹ ਵੀ ਜੰਗਲ ਦਿਖਾਵਾਂਗੇ ਕਿਸੇ ਨੂੰ, ਤਾਂ ਬਹੁਤ ਵਧੀਆ ਬੂਟੇ ਹੋਏ ਉਹ ਵੀ।
ਠੀਕ ਹੈ ਜੀ। ਔਰ ਜੇਕਰ ਗਰਮੀ ਦੀ ਗੱਲ ਕਰੀਏ ਤਾਂ ਇਸ ਵਾਰ ਗਰਮੀ ਲੱਗਦਾ ਨਾ ਤੁਹਾਨੂੰ ਕਿ ਕਾਫੀ ਸਾਲਾਂ ਬਾਅਦ ਇੰਨੀ ਗਰਮੀ ਦਾ ਜਿਹੜਾ ਪ੍ਰਕੋਪ ਜਾਰੀ ਹੋਇਆ ਵਾ?
ਗੱਲ ਇਹ ਕਿ ਗਰਮੀ ਨੇ ਤਾਂ ਐਤਕੀ ਮਤਲਬ ਰਿਕਾਰਡ ਹੀ ਤੋੜ ਦਿੱਤੇ ਆ। ਜਿੰਨੀ ਇਸ ਵਾਰ ਗਰਮੀ ਮਹਿਸੂਸ ਹੋ ਰਹੀ, ਪਹਿਲੇ ਕਦੇ ਵੀ ਨਹੀਂ ਸੀ ਹੋਈ। ਅਤੇ ਉਹਦੀ ਵਜ੍ਹਾ ਵੀ ਇਹੋ ਹੀ ਆ ਕਿ ਜਿਹੜੇ ਬੂਟੇ ਆ ਘੱਟ ਰਹੇ ਆ ਅਤੇ ਏਸੀ ਵੱਧ ਰਹੇ ਆ, ਅਤੇ ਏਸੀਆਂ ਦਾ ਕਰਕੇ ਜਿਹੜੀ ਐਤਕੀ ਗਰਮੀ ਜਿਹੜੀ ਆ ਬੇਤਹਾਸ਼ਾ ਗਰਮੀ ਪਈ ਹੈ ਜੀ।
ਬਿਲਕੁਲ। ਜਿੱਦਾਂ ਆਪਾਂ ਦੇਖਦੇ ਹਾਂ ਕਿ ਜੀਟੀ ਰੋਡ ਦੇ ਉੱਤੇ ਆਹ ਜਿਹੜੀਆਂ ਸੜਕਾਂ ਬਣ ਰਹੀਆਂ ਵਾ, ਕੋਈ ਫੋਰ ਲਾਈਨ ਹੋ ਗਈ, ਕੋਈ ਸਿਕਸ ਲਾਈਨ ਹੋ ਗਈ, ਇਹਦੇ ਵਿੱਚ ਹਜ਼ਾਰਾਂ ਦੀ ਤਾਦਾਦ 'ਚ, ਮੇਰੇ ਹਿਸਾਬ ਨਾਲ ਲੱਖਾਂ ਦੀ ਤਾਦਾਦ 'ਚ ਜਿਹੜੇ ਰੁੱਖ ਵੱਢੇ ਗਏ ਆ, ਔਰ ਉਹਦੇ ਮੁਕਾਬਲੇ ਲੱਗੇ ਕਿੰਨੇ ਆ?
ਗੱਲ ਹੈ ਕਿ ਜਿਵੇਂ ਜਿਵੇਂ ਚੇਤਨਤਾ ਪੈਦਾ ਹੋ ਰਹੀ ਹੈ, ਇਸ ਵਾਰ ਬੂਟੇ ਲੱਗ ਤੇ ਕਾਫੀ ਰਹੇ ਆ, ਪਰ ਉਹਨਾਂ ਦੀ ਸੰਭਾਲ ਜਿਹੜੀ ਆ ਉਹ ਜ਼ਿਆਦਾ ਜ਼ਰੂਰੀ ਹੈ। ਬੂਟੇ ਐਤਕੀ ਕਾਫੀ ਸੰਸਥਾਵਾਂ ਅੱਗੇ ਆਈਆਂ ਨੇ ਅਤੇ ਬੂਟੇ ਤਕਰੀਬਨ ਹੀ ਲੱਗ ਰਹੇ, ਨਜ਼ਰ ਆ ਰਹੇ ਵੀ ਬੂਟੇ ਲਾ ਰਹੇ ਲੋਕੀ, ਪਰ ਉਹਨਾਂ ਦਾ ਸਭ ਤੋਂ ਔਖਾ ਕੰਮ ਹੈ ਕਿ ਉਹਨਾਂ ਦੀ ਸੰਭਾਲ ਕਰਨੀ ਬਾਅਦ ਵਿੱਚ। ਜੇ ਬੂਟੇ ਪੂਰਿਆਂ ਦੀ ਸੰਭਾਲ ਹੋਊਗੀ ਤਾਂ ਆਉਣ ਵਾਲੇ ਸਮੇਂ 'ਚ ਹੋ ਸਕਦਾ ਕਿ ਜਿਹੜਾ ਕਲਾਈਮੇਟ ਵਗੈਰਾ ਸਹੀ ਹੋ ਜਾਏ ਬੂਟੇ ਜ਼ਿਆਦਾ ਲਗਾਉਣ ਨਾਲ।
ਠੀਕ ਆ, ਧੰਨਵਾਦ ਜੀ। ਇਹ ਭਾਜੀ, ਕਿਸ ਤਰ੍ਹਾਂ ਐਤਕਾਂ ਰੁੱਖ ਲਾਉਣ ਦਾ ਰੁਝਾਨ ਕਾਫੀ ਅੱਗੇ ਨਾਲੋਂ ਵਧਿਆ ਲੱਗਦਾ ਹੈ ਨਾ? ਆਪਾਂ ਰੋਜ਼ ਅਖਬਾਰਾਂ 'ਚ, ਖਬਰਾਂ 'ਚ, ਟੀਵੀ 'ਚ, ਚੈਨਲਾਂ 'ਤੇ ਦੇਖਦੇ ਹਾਂ, ਕਾਫੀ ਸੰਸਥਾਵਾਂ ਜਿਹੜੀਆਂ ਇਹ ਰੁੱਖ ਲਗਾਉਣ 'ਚ ਅੱਗੇ ਆ ਰਹੀਆਂ। ਕਿਸ ਤਰ੍ਹਾਂ ਲੱਗਦਾ ਤੁਹਾਨੂੰ ਕਿ ਇਹ ਰੁਝਾਨ ਇਸੇ ਤਰ੍ਹਾਂ ਜਾਰੀ ਰਹੂਗਾ ਜਾਂ ਕੁਝ ਚਿਰ ਵਾਸਤੇ ਇਹ ਲੋਕੀ ਕਰ ਰਹੇ ਆ?
ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ ਜੀ। ਰੁੱਖ ਲਗਾਉਣ ਦਾ ਰੁਝਾਨ ਇਸ ਸਾਲ ਕਾਫੀ ਵਧਿਆ ਵਾ। ਪੰਜਾਬ ਸਰਕਾਰ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਆ। ਪਿੰਡਾਂ ਦੇ ਵਿੱਚ ਵੀ ਹਰ ਪਿੰਡ ਦੇ ਵਿੱਚ ਹੀ ਤਕਰੀਬਨ 3-3, 4-400 ਬੂਟਾ ਐਤਕਾਂ ਲੱਗਾ ਵਾ। ਔਰ ਉਹਨਾਂ ਦੀ ਦੇਖਭਾਲ ਵਾਸਤੇ ਵੀ ਉਹਨਾਂ ਨੇ, ਪੰਜਾਬ ਸਰਕਾਰ ਨੇ ਕਿਹਾ ਵਾ ਵੀ ਪਿੰਡਾਂ ਦੇ ਵਿੱਚ ਬੰਦੇ ਬੀਬੀਆਂ 'ਚ ਰੱਖੇ ਜਾਣ, ਜਿਹੜੇ ਰੁੱਖ ਲਾਏ ਆ ਨਾ ਉਹਨਾਂ ਦੀ ਸਾਂਭ ਸੰਭਾਲ ਹੋ ਸਕੇ, ਉਹਨੂੰ ਪਾਣੀ ਦਿੱਤਾ ਜਾ ਸਕੇ। ਔਰ ਇੱਕ ਪ੍ਰੋਬਲਮ ਬੜੀ ਵੱਡੀ ਹੈ ਵੀ ਜਿਹੜੇ ਮੱਝਾਂ, ਗਾਵਾਂ ਜਾਂ ਸੜਕਾਂ 'ਤੇ ਤੁਰੀਆਂ ਫਿਰਦੀਆਂ ਨਾ, ਉਹ ਬਹੁਤ ਜ਼ਿਆਦਾ ਨੁਕਸਾਨ ਜੰਗਲਾਂ ਨੂੰ ਜਾਂ ਜਿਹੜੇ ਰੁੱਖ ਪਿੰਡਾਂ 'ਚ ਲੱਗੇ ਆ ਉਹ ਬਹੁਤ ਜ਼ਿਆਦਾ ਹੋ ਰਿਹਾ। ਇਸ ਕਰਕੇ ਆਪਣਾ ਥੋੜ੍ਹਾ ਜਿਹਾ ਜਿਹੜੇ ਰੁੱਖ ਲੱਗਦੇ ਆ ਨਾ, ਉਹਨਾਂ ਦੀ ਕਮੀ ਵੀ ਅਗਲੇ ਸਾਲ ਹੋ ਜਾਂਦੀ, ਨਹੀਂ ਤੇ ਅੱਜ ਤੱਕ ਜਿੰਨੇ ਵੀ ਰੁੱਖ ਲੱਗੇ ਆ ਨਾ, ਹੁਣ ਨੂੰ ਤਾਂ ਪੰਜਾਬ ਸਾਡਾ ਬਹੁਤ ਜ਼ਿਆਦਾ ਹਰਿਆਵਲ ਹੋ ਜਾਣਾ ਸੀ। ਅਤੇ ਐਤਕਾਂ ਚਲੋ ਅੱਗੇ ਨੂੰ ਇਹ ਗੱਲ ਠੀਕ ਹੈ ਵੀ ਅੱਗੇ ਨੂੰ ਵਾਹਵਾ ਰੁੱਖ ਜਿਹੜੇ ਆ ਲੱਗ ਰਹੇ ਆ।
ਇਹ ਖਾਸ ਕਰ ਗੁੱਜਰਾਂ ਦੀਆਂ ਜਿਹੜੀਆਂ ਮੱਝਾਂ ਮੁੱਝਾਂ ਸੜਕਾਂ 'ਤੇ ਫਿਰਦੀਆਂ, ਜ਼ਿਆਦਾਤਰ ਮੇਰੇ ਖਿਆਲ ਫਸਲਾਂ ਦੀ ਬਰਬਾਦੀ ਉਹ ਕਰਦੇ,
ਹਾਂ, ਜ਼ਿਆਦਾ ਇਹੋ ਹੀ ਕਾਰਨ ਆ ਜੀ, ਜਿਹੜੀਆਂ ਉਹਨਾਂ ਦੀਆਂ ਮੱਝਾਂ ਸੜਕਾਂ 'ਤੇ ਫਿਰਦੀਆਂ ਵਾ, ਉਹ ਬਹੁਤ ਜ਼ਿਆਦਾ ਨੁਕਸਾਨ ਰੁੱਖਾਂ ਦਾ ਜਿਹੜੇ ਮਤਲਬ ਲਾਏ ਹੁੰਦੇ ਉਹ ਕਰਦੀਆਂ ਜੀ।
ਕਿਉਂਕਿ ਆਪਣੇ ਜ਼ਿਮੀਂਦਾਰਾਂ ਕੋਲ ਤਾਂ ਹੁਣ ਇੰਨੇ ਡੰਗਰ ਰਹਿ ਹੀ ਨਹੀਂ ਗਏ। ਉਹਨਾਂ ਕੋਲ ਪੰਜ ਪੰਜ, ਪੰਜ ਪੰਜ ਸੱਤ ਸੱਤ ਡੰਗਰ ਹੁੰਦੇ, ਇੰਨੇ ਕੁ ਤੇ ਉਹ ਸੰਭਾਲ ਲੈਂਦੇ ਆ, ਜੇ ਲੈ ਕੇ ਵੀ ਜਾਣਗੇ ਤਾਂ ਵੀ ਸੰਭਾਲ ਲੈਂਦੇ ਆ। ਉਹਨਾਂ ਕੋਲ ਮੇਰੇ ਹਿਸਾਬ ਨਾਲ ਸੈਂਕੜਿਆਂ ਦੇ ਹਿਸਾਬ ਨਾਲ ਹੁੰਦੀਆਂ, ਕਿਸੇ ਦੀਆਂ 100 ਮੱਝਾਂ, ਕਿਸੇ ਦੀਆਂ 50 ਮੱਝਾਂ। ਜ਼ਿਆਦਾ ਨੁਕਸਾਨ ਉਹ ਨਹੀਂ ਕਰਦੀਆਂ ਫਸਲਾਂ ਦਾ?
ਜ਼ਿਆਦਾ ਨੁਕਸਾਨ ਉਹ ਫਸਲਾਂ ਦਾ ਵੀ ਕਰਦੀਆਂ ਜੀ, ਰੁੱਖਾਂ ਦਾ ਵੀ ਕਰਦੀਆਂ, ਜਿਹਦਾ ਕਰਕੇ ਜਿਹੜੇ ਰੁੱਖ ਆ ਬਹੁਤ ਨੁਕਸਾਨੇ ਜਾ ਰਹੇ ਆ। ਫਿਰ ਵੀ ਬਹੁਤ ਵਧੀਆ ਉਪਰਾਲਾ, ਜਿੱਦਾਂ ਜਈ ਸਾਹਿਬ ਸਾਡੇ ਚੀਮਾ ਸਾਹਿਬ, ਇਹਨਾਂ ਨੇ ਜੰਗਲ ਲਾ ਕੇ ਆਪਣੇ ਜਿਹੜੀਆਂ ਇਹਨਾਂ ਨੇ ਆਪਣੀਆਂ ਪੈਲੀਆਂ ਉਹ ਦਿੱਤੀਆਂ ਵਾ, ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਵਾ। ਉਹ ਵੀ ਜੰਗਲ ਅਸੀਂ ਪੱਡੇ ਲਾਇਆ ਜੰਗਲ ਜਈ ਸਾਹਿਬ ਨੇ ਇਹਨਾਂ ਦੇ ਪਿਤਾ ਦੀ ਯਾਦ ਦੇ ਵਿੱਚ ਇਹਨਾਂ ਨੇ ਉਹਨਾਂ ਨੂੰ ਸਮਰਪਿਤ ਕੀਤਾ ਵਾ। ਅਤੇ ਬਾਬਾ ਜੀ ਨੇ 1500 ਬੂਟਾ ਲਾਇਆ, ਉਹਦੇ ਵਿੱਚ ਤਕਰੀਬਨ ਹਰ ਤਰ੍ਹਾਂ ਦਾ ਬੂਟਾ ਉੱਥੇ ਲੱਗਾ ਵਾ, ਉਹ ਵੀ ਬਹੁਤ ਵਧੀਆ ਵਾ ਜੰਗਲ ਹੋਇਆ ਜੀ। ਅਤੇ ਇਹ ਵੀ ਬਹੁਤ ਵਧੀਆ ਇਹਨਾਂ ਦਾ ਉਪਰਾਲਾ ਵਾ ਜਿਹੜਾ ਇਹ ਜੰਗਲ ਬਹੁਤ ਵਧੀਆ ਤਰੀਕੇ ਨਾਲ ਇੱਥੇ ਹੋਇਆ। ਤੁਸੀਂ ਵੇਖੋ ਢਰੇਕਾਂ ਕਿੱਡੀਆਂ ਕਿੱਡੀਆਂ ਵੱਡੀਆਂ, ਦੂਰੋਂ ਬਹੁਤ ਸੋਹਣਾ ਲੱਗਦਾ ਵਾ ਜੀ। ਇਸ ਕਰਕੇ ਕਿਤੇ ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ ਵੀ ਹਰ ਇੱਕ ਨੂੰ ਰੁੱਖ ਲਾਉਣਾ ਚਾਹੀਦਾ ਅਤੇ ਉਹਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ ਜੀ।
ਧੰਨਵਾਦ ਜੀ। ਚੀਮਾ ਸਾਹਿਬ, ਕੀ ਸੰਦੇਸ਼ ਦੇਣਾ ਚਾਹੁੰਦੇ ਜੇ, ਕੀ ਮੈਸੇਜ ਦੇਣਾ ਚਾਹੁੰਦੇ ਜੇ ਲੋਕਾਂ ਨੂੰ ਕਿ ਕਿਸ ਤਰ੍ਹਾਂ ਵੱਧ ਤੋਂ ਵੱਧ ਰੁੱਖ ਲਗਾਉਣ ਜਾਂ ਕਿਸ ਤਰ੍ਹਾਂ ਆਪਣੇ ਜਿੱਦਾਂ ਜ਼ਿਮੀਂਦਾਰ ਆਪਣੀ ਪੈਲੀ ਬੰਨੇ 'ਤੇ ਜਾਂ ਬੰਬੀ 'ਤੇ ਕੋਈ ਕਿੱਲਿਆਂ ਦੇ ਹਿਸਾਬ ਨਾਲ ਵੀ ਜਿੰਨੇ ਕਿੱਲੇ ਉਹਦੀ ਪੈਲੀ ਉਸ ਹਿਸਾਬ ਨਾਲ ਕਿਸ ਤਰ੍ਹਾਂ ਦਾ ਸੰਦੇਸ਼ ਦੇਣਾ ਚਾਹੋਗੇ ਜ਼ਿਮੀਂਦਾਰਾਂ ਨੂੰ?
ਦੇਖੋ ਜੀ, ਇਹ ਤਾਂ ਉਹਨਾਂ ਨੂੰ ਜਿੱਦਾਂ ਜਿਹੜੀ ਜਗ੍ਹਾ ਉਹਨਾਂ ਦੀ ਵੱਟ ਹੈਗੀ ਆ, ਵੱਟ ਦੇ ਉੱਤੇ ਲਾ ਸਕਦੇ ਆ, ਜਾਂ ਉਹਨਾਂ ਦੀਆਂ ਜਿੱਥੇ ਬੰਬੀਆਂ ਵਗੈਰਾ ਹੈ ਉਹ ਤਕਰੀਬਨ ਉੱਥੇ ਬੈਠਦੇ ਵੀ ਆ ਔਰ ਉਹਨਾਂ ਦੇ ਕੋਈ ਡੰਗਰ ਪਸ਼ੂ ਉੱਥੇ ਬੰਨ੍ਹਦੇ ਆ, ਉੱਥੇ ਲਗਾ ਸਕਦੇ ਆ।
ਹਾਂਜੀ,
ਔਰ ਹੋਰ ਵੀ ਜਦੋਂ ਘਰਾਂ ਦੇ ਵਿੱਚ ਵੀ ਜਗ੍ਹਾ ਆ, ਕਿਉਂਕਿ ਮੈਂ ਇੱਕ ਸਰਵੇ ਪੜ੍ਹਿਆ ਸੀਗਾ, ਉਹਦੇ ਲਿਖਿਆ ਸੀ ਕਿ ਜਿਹਦੇ ਕੋਲ 20 ਗਜ ਜਗ੍ਹਾ, ਅਗਰ ਉਹ ਇੱਕ ਦਰਖਤ ਲਾ ਦਿੰਦਾ ਤੇ ਮੇਰਾ ਖਿਆਲ ਆ ਉਹ ਕਹਿੰਦੇ ਕਿ ਇੱਕ ਅਗਰ ਦਰਖਤ ਲਾ ਲੈ, 3 ਕਰੋੜ ਲੋਕ ਆ ਤੇ ਕਿੰਨੇ ਦਰਖਤ ਲੱਗ ਜਾਂਦੇ, ਤਾਂ ਮੇਰਾ ਖਿਆਲ ਕਿ ਅਗਲੇ ਉਹ ਦਰਖਤ ਵੱਡੇ ਹੋਣ ਤੱਕ ਜਿਹੜਾ ਸਾਡਾ ਟੈਂਪਰੇਚਰ ਹੈ ਉਹ 30 ਡਿਗਰੀ ਆ ਜਾਏਗਾ।
ਠੀਕ ਹੈ ਜੀ।
ਤੋ ਜਿਵੇਂ ਦੱਸਿਆ ਕਿ ਏਸੀ ਵੱਧ ਰਿਹਾ ਤੇ ਏਸੀ ਜੇ ਬਿਜਲੀ ਵੀ ਤਾਂ ਦੀ ਬਣੇਗੀ ਜੇ ਮੀਂਹ ਪਏਗਾ, ਜੇ ਪਾਣੀ ਹੋਏਗਾ। ਤੁਸੀਂ ਦੇਖੋ ਨਾ, ਇਸ ਸਾਲ ਡੈਮ ਦੇ ਵਿੱਚ ਬੜਾ ਘੱਟ ਪਾਣੀ ਆ, ਜਿਹੜਾ 1660 ਫੁੱਟ ਜਾਂ ਮੇਰਾ ਖਿਆਲ 40-45 ਫੁੱਟ ਤੱਕ ਪਹੁੰਚ ਗਿਆ ਸੀ ਇਹਨਾਂ ਦਿਨਾਂ 'ਚ, ਐਤਕੀ 1600 16,000 ਦੇ ਲਾਗੇ ਆ।
ਹਾਂਜੀ ਹਾਂਜੀ,
ਤੋ ਇਸ ਕਰਕੇ ਜਿਹੜਾ ਹੈ ਇਹ ਸਾਰਾ ਕੁਛ ਜੰਗਲਾਂ 'ਤੇ ਡਿਪੈਂਡ ਕਰਦਾ, ਨੇਚਰ ਨਾਲ ਜੁੜ ਗਏ। ਸਵੇਰ ਨੂੰ ਤੇ ਇਹ ਬੂਟੇ ਦੇਖ ਕੇ ਅਸੀਂ ਇਹਨਾਂ ਨਾਲ ਗੱਲਾਂ ਕਰਦੇ ਹਾਂ ਔਰ ਜਿਹੜੇ ਡਿਪਰੈਸ਼ਨ ਦੇ ਮਰੀਜ਼ ਆ ਉਹਨਾਂ ਨੂੰ ਖਾਸ ਤੌਰ 'ਤੇ ਡਾਕਟਰ ਸਲਾਹ ਦਿੰਦੇ ਆ ਕਿ ਤੁਸੀਂ ਜੰਗਲ ਦੇ ਵਿੱਚ ਜਾਓ, ਪੌਦਿਆਂ ਦੇ ਕੋਲ ਜਾਓ, ਜਿੱਥੇ ਤੁਸੀਂ ਉਹਨਾਂ ਦੀ ਖੂਬਸੂਰਤੀ ਨੂੰ ਮਾਣੋ ਔਰ ਨੈਚੁਰਲ ਜਿਹੜੀ ਆ ਚੀਜ਼ਾਂ ਨਾਲ ਗੱਲਾਂ ਕਰੋ। ਤਾਂ ਇਹਦੇ ਨਾਲ ਸਾਨੂੰ ਜਿਹੜਾ ਸਾਡਾ ਮੋਰੇਲ ਵੀ ਬੜਾ ਹਾਈ ਹੁੰਦਾ, ਸਾਡਾ ਮੈਂਟਲੀ ਵੀ ਅਸੀਂ ਬੜੇ ਸਟਰੋਂਗ ਹੁੰਦੇ ਹਾਂ, ਸਿਹਤ ਚੰਗੀ।
ਧੰਨਵਾਦ ਜੀ। ਚੀਮਾ ਸਾਹਿਬ ਨੇ ਔਰ ਬਾਕੀ ਸਾਡੇ ਵੀਰਾਂ ਨੇ ਜਿਹੜੇ ਵਾਤਾਵਰਨ ਪ੍ਰੇਮੀ ਆ, ਬੜਾ ਵਧੀਆ ਉਹਨਾਂ ਨੇ ਇੱਕ ਲੋਕਾਂ ਨੂੰ ਵੀ ਸੰਦੇਸ਼ ਦਿੱਤਾ ਕਿ ਜਿਸ ਹਿਸਾਬ ਨਾਲ ਜਿੰਨੀ ਵੀ ਕਿਸੇ ਦੀ ਜਗ੍ਹਾ ਹੈਗੀ ਉਸ ਹਿਸਾਬ ਨਾਲ ਜਿੰਨੇ ਵੀ ਉਹਦੀ ਕਪੈਸਿਟੀ ਹੈਗੀ ਆ ਉਨੇ ਰੁੱਖ ਜ਼ਰੂਰ ਲਾਓ। ਔਰ ਰੁੱਖ ਜਿਹੜੇ ਰੁੱਖਾਂ ਵਿੱਚ ਵੀ ਜਾਨ ਆ, ਆਪਾਂ ਇਹਨਾਂ ਨਾਲ ਗੱਲਾਂ ਕਰਦੇ, ਪ੍ਰੇਮ ਕਰਦੇ ਹਾਂ ਔਰ ਬੜੀ ਵਧੀਆ ਵਧੀਆ ਗੱਲ ਹੈ, ਬੜਾ ਵਧੀਆ ਰੁਝਾਨ ਚੱਲਿਆ ਇੱਕ ਜੰਗਲ ਲਗਾਉਣ ਦਾ। ਅਸੀਂ ਤੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਔਰ ਇਹਨਾਂ ਇਹ ਵੀਰਾਂ ਦੇ ਕਹਿਣ ਮੁਤਾਬਕ ਸਾਰਿਆਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਤੁਸੀਂ ਵੀ ਜੰਗਲ ਲਗਾਓ ਜਿੰਨਾ ਵੀ ਹੋ ਸਕੇ, ਔਰ ਵੱਧ ਤੋਂ ਵੱਧ ਪੇੜ ਲਗਾਓ, ਘਰ ਲਾਓ, ਘਰ ਦੇ ਬਾਹਰ ਲਾਓ, ਔਰ ਜਿੱਥੇ ਜਿੱਥੇ ਵੀ ਤੁਹਾਨੂੰ ਖਾਲੀ ਜਗ੍ਹਾ ਮਿਲਦੀ ਆ ਲਾਓ। ਇਹ ਅੱਜ ਕੱਲ੍ਹ ਰੁੱਖਾਂ ਦੇ ਵਿੱਚ ਹੀ ਜਾਨ ਆ, ਜੇ ਜਾਨ ਆ ਤੇ ਜਹਾਨ ਆ, ਔਰ ਜੇ ਰੁੱਖ ਆ ਤੇ ਜਾਨ ਆ। ਔਰ ਇਹੋ ਹੀ ਸੰਦੇਸ਼ ਆ ਸਾਰਿਆਂ ਦਾ ਕਿ ਵੱਧ ਤੋਂ ਵੱਧ ਰੁੱਖ ਲਾਓ ਤਾਂ ਜੋ ਆਪਣੀ ਕੀਮਤੀ ਜਿਹੜੀਆਂ ਜਾਨਾਂ ਵਾ ਉਹਨਾਂ ਦੀ ਜਿਹੜੀ ਉਮਰ ਬੰਦਿਆਂ ਦੀ ਵੱਧ ਸਕੇ। ਇਹ ਇਹਨਾਂ ਦੇ ਕਰਕੇ ਉਮਰ ਵੱਧਦੀ, ਆਕਸੀਜਨ ਮਿਲਦੀ ਬੰਦੇ ਨੂੰ, ਆਕਸੀਜਨ ਦੇ ਨਾਲ ਹੀ ਬੰਦਾ ਤੁਰਿਆ ਫਿਰਦਾ। ਜੇਕਰ ਆਕਸੀਜਨ ਬੰਦ ਹੋ ਜਾਂਦੀ ਤਾਂ ਬੰਦਾ ਅੱਜ ਵੀ ਗਿਆ ਤੇ ਕੱਲ੍ਹ ਵੀ ਗਿਆ। ਮੈਂ ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ, ਦਾ summer news.